ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਸਿਮਰਿਆਂਵਾਲਾ ਵਿਖੇ, ਜਿੱਥੇ ਅੱਜ ਪੂਰੇ ਸੂਬੇ ਭਰ ਦੇ ਵਿੱਚ ਲੋਕ ਸਭਾ 2024 ਦੇ ਇਲੈਕਸ਼ਨਾਂ ਦੀ ਜਿਹੜੀ VOTING ਹੈ ਉਹ ਹੋ ਰਹੀ ਹੈ। ਤਾਂ ਬਿਲਕੁਲ ਹਰ ਪਾਸੇ ਹੀ ਜਿਹੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਹ ਵੋਟਾਂ ਪੈ ਰਹੀਆਂ ਨੇ। ਜੇਕਰ ਗੱਲ ਕਰੀਏ ਇਸ ਪਿੰਡ ਸਿਮਰੇਵਾਲਾ ਦੀ, ਤਾਂ ਇੱਥੇ ਵੀ ਜਿਹੜਾ ਦੋ ਤਿੰਨ ਪਿੰਡਾਂ ਦੀ ਜਿਹੜੀ ਇਕੱਠੀ ਵੋਟ ਇੱਕ ਜਗ੍ਹਾ ਤੇ ਜਿਹੜੀ ਪੋਲ ਹੁੰਦੀ ਹੈ, ਤਾਂ ਨੌਜਵਾਨਾਂ ਦੇ ਵੱਲੋਂ ਛਬੀਲ ਲਾਈ ਗਈ ਹੈ। ਪਾਰਟੀਬਾਜ਼ੀ ਨੂੰ ਛੱਡ ਕੇ, ਇਹ ਕਿਸੇ ਆਮ ਆਦਮੀ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਕਿਸੇ ਕਾਂਗਰਸ ਪਾਰਟੀ ਵੱਲੋਂ ਨਹੀਂ ਇਹ ਕੀਤੀ ਗਈ, ਇਹ ਸਿਰਫ ਨੌਜਵਾਨਾਂ ਦੇ ਵੱਲੋਂ ਸਾਂਝੇ ਉਪਰਾਲੇ ਦੇ ਨਾਲ ਛਬੀਲ ਲਾਈ ਗਈ ਹੈ। ਤੇ ਇਹ ਨੌਜਵਾਨ ਨੇ ਅੱਜ ਪਹਿਲੇ ਦਿਨ ਜਿਹੜੀ ਵੋਟ ਪੋਲ ਕੀਤੀ ਹੈ ਜ਼ਿੰਦਗੀ ਦੇ ਵਿੱਚ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਸੰਗਮ।
ਅੱਜ ਪਹਿਲੇ ਦਿਨ ਵੋਟ ਪੋਲ ਕੀਤੀ ਹੈ?
ਹਾਂਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਆਏ ਤੁਸੀਂ ਵੋਟ ਪੋਲ ਕੀਤੀ ਹੈ? ਮੁੱਦੇ ਕਿਹੋ ਜਿਹੇ ਹੋਣੇ ਚਾਹੀਦੇ ਨੇ ਪੰਜਾਬ ਦੇ?
ਵਧੀਆ ਹੋਣੇ ਚਾਹੀਦੇ ਨੇ, ਸਰਕਾਰੀ ਨੌਕਰੀਆਂ ਚਾਹੀਦੀਆਂ ਨੇ, ਰੁਜ਼ਗਾਰ ਖਤਮ ਹੋਣਾ ਚਾਹੀਦਾ ਜੀ, ਨਸ਼ਾ ਮੁਕਤ ਹੋਣਾ ਚਾਹੀਦਾ ਹੈ।
ਸਿਹਤ ਸਹੂਲਤਾਂ, ਫ੍ਰੀ ਸਿੱਖਿਆ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਵਧੀਆ ਵੀ ਸਾਰੇ ਸਕੂਲ ਵਧੀਆ ਹੋਣੇ ਚਾਹੀਦੇ ਨੇ, ਬੱਚਿਆਂ ਨੂੰ ਪੜ੍ਹਾਈ ਮਿਲਣੀ ਚਾਹੀਦੀ ਹੈ ਸਰਕਾਰੀ ਸਕੂਲਾਂ 'ਚ ਵਧੀਆ।
ਇਹ ਜਿਹੜਾ ਜਲ ਦਾ ਲੰਗਰ ਆ, ਸਵੇਰ ਤੋਂ ਹੀ ਲਾਇਆ?
ਹਾਂਜੀ, ਸਵੇਰ ਤੋਂ ਲਾਇਆ ਜੀ।
ਕਦੋਂ ਤੱਕ ਲਾ ਕੇ ਰੱਖਣਾ?
ਇਹ ਜਿੰਨੀ ਦੇਰ ਤੱਕ ਵੋਟਾਂ ਪੈਂਦੀਆਂ ਨੇ, ਉਨੀ ਦੇਰ ਤੱਕ ਪਾਵਾਂਗੇ।
ਤਾਂ ਹੋਰ ਵੀ ਪਿੰਡ ਦੇ ਲੀਡਰ ਵੀ ਮੌਜੂਦ ਨੇ, ਆਮ ਲੋਕ ਵੀ ਮੌਜੂਦ ਨੇ, ਸਰਪੰਚ ਸਾਹਿਬ ਵੀ ਸਾਡੇ ਨਾਲ ਹੈਗੇ ਨੇ। ਗੱਲਬਾਤ ਕਰਦੇ ਆ ਕਿ ਕਿੰਨੀ ਵੋਟ ਜਿਹੜੀ ਪੋਲ ਹੋ ਗਈ ਹੈ ਤੇ ਜਿਹੜੇ ਅਜੇ ਤੱਕ ਘਰਾਂ ਦੇ ਵਿੱਚ ਬੈਠੇ ਨੇ, ਜਿਹੜੇ ਅਜੇ ਤੱਕ ਵੋਟ ਨਹੀਂ ਪਾਉਣ ਆਏਗੇ, ਉਹਨਾਂ ਨੂੰ ਕੀ ਅਪੀਲ ਹੈ, ਸਾਰੀ ਗੱਲਬਾਤ ਕਰ। ਸਰਪੰਚ ਸਾਹਿਬ।
ਹਾਂਜੀ ਸਰ।
ਕਿਹੜੇ ਤਰੀਕੇ ਦੇ ਨਾਲ ਚੋਣਾਂ ਤੁਹਾਡੇ ਪਿੰਡ ਇਸ ਵਕਤ ਹੋ ਰਹੀਆਂ?
ਬਹੁਤ ਸੋਹਣੀ, ਬਹੁਤ ਵਧੀਆ ਚੋਣ ਹੋ ਰਹੀ, ਬਹੁਤ ਜ਼ਿਆਦਾ। ਡਾਕਟਰ ਸਾਹਿਬ।
ਜੇਕਰ ਗੱਲ ਕਰੀਏ ਹਰ ਪਾਰਟੀ ਦਾ ਜਿਹੜਾ ਰੁਝਾਨ ਹੈਗਾ ਪਿੰਡ ਦੇ ਵਿੱਚ?
ਤੇ ਇੱਥੇ ਤਕਰੀਬਨ ਤਿੰਨ ਹੀ ਪਾਰਟੀਆਂ ਨੇ ਸਾਡੇ, ਕਾਂਗਰਸ ਹੈ, ਅਕਾਲੀ ਦਲ ਹੈ ਤੇ ਝਾੜੂ ਹੈ ਸਾਡੇ।
ਕਿੰਨੀ ਵੋਟ ਕਿੰਨੀ ਹੈ ਤੁਹਾਡੇ ਪਿੰਡ ਦੀ?
ਵੋਟ ਤਕਰੀਬਨ ਹੈ ਸਾਡੇ 1170 ਵੋਟ।
ਕਿੰਨੀ ਕੁ ਪੋਲ ਹੋ ਗਈ ਹੈ ਇਸ ਵਕਤ?
ਇਸ ਵਕਤ 400 ਹੋ ਗਈ ਹੈ, 12 ਵੱਜ ਚੁੱਕੇ।
ਕਈ ਲੋਕ ਘਰਾਂ ਦੇ ਵਿੱਚ ਗਰਮੀ ਤੋਂ ਪਰਹੇਜ਼ ਕਰ ਰਹੇ ਨੇ ਵੀ ਠੰਡੇ ਹੋਏ ਵੋਟ ਪਾਵਾਂਗੇ ਜਾਂ ਸ਼ਾਮ ਨੂੰ ਪਾਵਾਂਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨਹੀਂ, ਤਕਰੀਬਨ ਜਿਹੜੇ ਸਾਡੇ ਲੋਕ ਨੇ ਨਾ ਇੱਥੇ, ਜਨਤਾ ਜਿਹੜੀ ਉਹ ਕਿਸਾਨ ਨੇ ਜਾਂ ਗਰੀਬ ਨੇ, ਇਹ ਪਰਵਾਹ ਨਹੀਂ ਕਰਦੇ ਗਰਮੀ ਗੁਰਮੀ ਦੀ, ਪਰ ਵਾਰੀ ਵਾਰੀ ਆਏ ਹੀ ਨੇ।
ਕਿੰਨੇ ਪਰਸੈਂਟ ਵੋਟ ਪੋਲ ਹੋ ਗਈ ਹੈ?
ਵੋਟ ਹੋ ਜਾਏਗੀ ਸਾਡੀ ਤਕਰੀਬਨ 60-65%।
ਹੋਰ ਵੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮਾਹੌਲ ਆ ਪਿੰਡ ਦਾ?
ਦੇਖੋ, ਮਾਹੌਲ ਤੁਹਾਡੇ ਸਾਹਮਣੇ ਹੀ, ਬਹੁਤ ਵਧੀਆ ਮਾਹੌਲ ਚੱਲ ਰਿਹਾ ਹੈ। ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ। ਇਲੈਕਸ਼ਨ ਦਾ ਤਾਂ ਮਾਹੌਲ ਹੀ ਨਹੀਂ ਲੱਗ ਰਿਹਾ, ਆਪਸੀ ਭਾਈਚਾਰਾ ਚੱਲ ਰਿਹਾ ਹੈ, ਕੋਈ ਵਿਰੋਧ ਨਹੀਂ ਕਿਸੇ ਦਾ, ਬਿਲਕੁਲ ਸ਼ਾਂਤੀ ਦੇ ਤਰ੍ਹਾਂ ਸ਼ਾਂਤ ਮਾਹੌਲ ਦੇ ਨਾਲ ਵੋਟਾਂ ਪੈ ਰਹੀਆਂ। ਇੱਕ ਜਿਵੇਂ ਕਹਿ ਲਓ ਮੇਲੇ ਵਾਲਾ ਮਾਹੌਲ ਬਣਿਆ ਹੋਇਆ ਹੈ।
ਵੋਟ ਕਿੰਨੀ ਹੈ ਪਿੰਡ ਸਿਮਰੇਵਾਲਾ ਦੀ?
ਵੋਟ 1172।
ਪਿਛਲੀ ਵਾਰ ਕਿੰਨੀ ਪੋਲ ਹੋਈ ਸੀ?
ਪਿਛਲੀ ਵਾਰ ਲਗਭਗ 950 ਵੋਟ ਪੋਲ ਹੋ ਗਈ ਸੀ।
ਇਸ ਵਾਰ ਕੀ ਲੱਗਦਾ ਕਿੰਨੀ ਵੋਟ ਪੋਲ ਹੋਏਗੀ?
ਇਸ ਵਾਰ 850 ਤੋਂ 900 ਦੇ ਵਿੱਚ ਪੋਲ ਹੋਏਗੀ ਵੋਟ।
ਕਈ ਲੋਕ ਘਰਾਂ ਦੇ ਵਿੱਚ ਬੈਠੇ ਨੇ, ਵੋਟਾਂ ਅਜੇ ਤੱਕ ਜਿਨ੍ਹਾਂ ਨੇ ਨਹੀਂ ਪਾਈਆਂ, ਬਜ਼ੁਰਗ ਨੇ, ਉਹਨਾਂ ਦੇ ਲਈ ਕਿਹੋ ਜਿਹੀਆਂ ਤੁਹਾਡੇ ਵੱਲੋਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ?
ਦੇਖੋ, ਸੁਵਿਧਾਵਾਂ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ, ਲੋਕ ਆਈ ਜਾਂਦੇ ਆ, ਆਪਦੇ ਵਹੀਕਲਾਂ ਤੇ ਵੀ ਆਈ ਜਾਂਦੇ ਆ। ਤੇ ਜੇ ਗਰਮੀ ਦੀ ਗੱਲ ਕਰੀਏ, ਅੱਜ ਵੈਸੇ ਵੀ ਰੱਬ ਨੇ ਵੀ ਸਾਥ ਦਿੱਤਾ, ਥੋੜ੍ਹੀ ਜਿਹੀ ਰਾਹਤ ਮਿਲੀ ਆਪਾਂ ਨੂੰ ਗਰਮੀ ਤੋਂ, ਹਵਾ ਚੱਲ ਰਹੀ ਹੈ, ਵਧੀਆ ਚੱਲ ਰਹੀ ਹੈ। ਤੇ ਵੋਟ ਜਿਹੜੀ ਹੈ ਲਗਭਗ 50% ਪੋਲ ਹੋ ਚੁੱਕੀ ਹੈ, 400, 450 ਵੋਟ ਪੋਲ ਹੋ ਚੁੱਕੀ ਹੈ। ਬਸ ਬਿਲਕੁਲ ਆਰਾਮ ਨਾਲ ਤੁਸੀਂ ਵੇਖੋ, ਕੋਈ ਭੀੜ ਭੜੱਕਾ ਨਹੀਂ ਹੈਗਾ, ਆਰਾਮ ਨਾਲ ਲੋਕ ਆਈ ਜਾਂਦੇ ਆ, ਵੋਟ ਪਾਈ ਜਾਂਦੇ ਆ।
ਸਾਡੇ ਇੱਥੇ ਨਾ ਕੋਈ ਪਾਰਟੀ ਦਾ ਮਸਲਾ ਨਹੀਂ ਹੈ।
ਕਈ ਵਾਰ ਇਹ ਹੁੰਦਾ ਸਰਪੰਚ ਸਾਹਿਬ, ਕਈ ਵਾਰੀ ਇਹ ਹੁੰਦਾ ਵੀ ਪਿੰਡਾਂ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਵੀ ਪੈਦਾ ਹੋ ਜਾਂਦਾ ਇਲੈਕਸ਼ਨਾਂ ਵਾਲੇ ਦਿਨ, ਉਹੋ ਜਿਹੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਨਹੀਂ, ਜਿਹੜਾ ਸਾਡਾ ਪਿੰਡ ਹੈ ਨਾ, ਸਾਡੀ ਪੰਚਾਇਤ ਸਿਮਰਾ ਦੀ, ਇੱਥੇ ਲੜਾਈ ਜੰਮੇ ਹੈ ਨਹੀਂ ਕੋਈ। ਬਹੁਤ ਵਧੀਆ ਸ਼ਾਂਤਮਈ ਢੰਗ ਨਾਲ, ਮਿੱਤਰਤਾ ਸਹਿਜ ਨਾਲ, ਪਿਆਰ ਨਾਲ ਕੰਮ ਚੱਲੀ ਜਾਂਦਾ ਕਿਸ ਤਰ੍ਹਾਂ।
ਬਿਲਕੁਲ, ਹੋਰ ਵੀ ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆ? ਕੀ ਸੰਗ ਲੱਗਦੀ ਆ ਕੈਮਰੇ ਤੋਂ? ਹੋਰ ਅੰਕਲ ਜੀ, ਕੀ ਨਾਮ ਆ?
ਹੈ ਪ੍ਰਵਿੰਦਰ ਕੁਮਾਰ।
ਕਰ ਦਿੱਤੀ ਆ ਵੋਟ ਪੋਲ?
ਬਿਲਕੁਲ।
ਕਿੰਨੇ ਕੁ ਪਰਸੈਂਟ ਵੋਟ ਪੋਲ ਹੋ ਗਈ ਆ ਪਿੰਡ ਦੀ?
ਵੋਟ ਦਾ ਪਤਾ ਨਹੀਂ ਅਜੇ ਕਿੰਨੇ, 500 ਦੇ ਲਗਭਗ ਪੋਲ ਹੋ।
ਇਹ ਜੋ ਠੰਡੇ ਜਲ ਦੀ ਛਬੀਲ ਲਾਈ ਆ, ਸਵੇਰ ਦੀ ਲਾਈ ਆ?
ਹਾਂਜੀ।
ਕਿਹੜੀ ਪਾਰਟੀ ਵੱਲੋਂ ਕਿ?
ਇਹ ਤਾਂ ਆਮ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ ਵੱਲੋਂ। ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਲੱਗਦੇ ਹੋ?
ਬਿਲਕੁਲ।
ਕੀ ਜਿਤਾਉਂਦੇ ਹੋ ਫਿਰ ਕਾਕੇ ਬਰਾੜ ਨੂੰ?
ਜਿੱਤੇਗਾ।
ਕਿੰਨੀ ਲੀਡ ਤੇ?
ਲੀਡ 50,000 ਵੋਟ ਤੇ।
ਇਹ ਦੀ ਵੱਖਰੀ ਗੱਲ ਹੈ। ਆ ਦੇਖ ਲਓ, ਇੱਧਰ ਦੇਖੋ, ਖਾਲੇ ਹੁਣ ਤਾਜ਼ੇ ਰਿਪੇਅਰ ਹੋਏ। ਅਗਰ ਲੋਟ ਵੋਟ ਪਾਵਣੀ ਜਾਂ ਨਾ ਪਾਵਣਾ, ਹੱਕਦਾਰ ਇਸ ਟਾਈਮ ਜਿਹੜਾ ਹੈ ਨਾ ਝਾੜੂ ਹੈ, ਭਗਵੰਤ ਮਾਨ ਹੱਕਦਾਰ ਹੈ।
ਅੱਛਾ।
ਆਵੇ ਲੋਕ ਇੱਧਰ ਉੱਤਰ ਕੇਰ ਕੇਰ ਕੇ ਵੇਖ।
ਸਰਪੰਚ ਸਾਹਿਬ, ਕਿੰਨੀ ਲੀਡ ਦਾ ਦਾਅਵਾ ਕਰਦੇ ਜੇ?
ਇੱਥੋਂ ਸਾਡੇ ਵੀ ਲੀਡ ਨਿਕਲੇਗੀ ਤਕਰੀਬਨ, ਕਾਫੀ ਜ਼ਿਆਦਾ ਨਿਕਲੇਗੀ।
ਨਹੀਂ, ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਿੰਨੀ ਲੀਡ ਤੇ ਜਿੱਤ ਰਿਹਾ ਕਾਕਾ?
ਚੰਗੀ ਮਾਰਜਨ ਆ, ਬਹੁਤ ਤਗੜੀ ਮਾਰਜਨ ਆ, ਤਕਰੀਬਨ 1 ਲੱਖ ਵੋਟ ਨਾਲ।
ਪਰ ਉਧਰ ਸ਼ੇਰ ਸਿੰਘ ਘੁਬਾਇਆ ਵੀ।
ਨਹੀਂ ਚਲੋ, ਉਹਦਾ ਵੀ ਰਾਈਟ ਆਪਦਾ ਹੈਗਾ ਹੈ, ਉਹ ਵੀ ਖੜਾ, ਸਾਰੀਆਂ ਪਾਰਟੀਆਂ ਖੜੀਆਂ ਨੇ, ਪਰ ਜਿੱਤੇਗਾ ਝਾੜੂ ਇੱਥੇ ਸਾਡੇ ਤੋਂ। ਇੱਧਰ ਮਾੜੀ ਝਾਤੀ ਤੇ ਮਾਰੋ, ਖਾਲੇ ਦੇ ਕਿੱਡੇ ਕਿੱਡੇ ਖਾਲੇ ਹੁਣ ਤਾਜ਼ੀ ਰਿਪੇਅਰ ਹੋਈ ਹੈ ਜੀ।
ਦੇਖ ਸਕਦੇ ਸਰਪੰਚ ਸਰਪੰਚ ਸਾਹਿਬ ਵੱਲੋਂ ਕੀਤੇ ਕੰਮ ਗਿਣਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ।
ਇੱਧਰ ਮੋਟਰਾਂ ਦੇਖੋ, ਚੱਲੀ ਜਾਓ, ਵਧੀਆ ਖੜੋ ਤੇ ਮੋਟਰ ਲਾਓ, ਜਿੱਲੇ ਮਰਜ਼ੀ ਬਟਨ ਦਬਾਓ, ਲਾਈਟ ਪਹਿਲਾਂ ਤਿਆਰ, ਜਿੱਲੇ ਮਰਜ਼ੀ ਖਾਲਾ ਛੱਡੋ, ਫੱਟਿਆ ਹੀ ਕਰੋ, ਆਈ ਪਾਣੀ ਜਾਈ ਕਰੋ, ਸਹੀ ਪਾਣੀ।
ਸੋ ਇਹ ਪਿੰਡ ਸਿਮਰੇਵਾਲਾ ਦੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਵੋਟ ਤਕਰੀਬਨ ਹੈ ਜਿਹੜੀ ਲਗਾਤਾਰ ਪੋਲ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਜ਼ਿਆਦਾਤਰ ਸਮਰਥਕ ਜਿਹੜੇ ਆਮ ਆਦਮੀ ਪਾਰਟੀ ਦੇ ਨੇ। ਹੋਰ ਵੀ ਇੱਥੇ ਆਮ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸਿਕੰਦਰ ਸਿੰਘ।
ਵੋਟ ਪਾਤੀ ਆ ਤੁਸੀਂ ਲੋਕ ਸਭਾ ਦੀ?
ਸਰ, ਵੋਟ ਪਾਉਣੀ ਹੈ ਜੀ।
ਅਜੇ ਪਾਉਣੀ ਹੈ? ਕਿਹੜੀ ਪਾਰਟੀ ਵੱਲੋਂ ਤੁਸੀਂ?
ਪਾਰਟੀ ਸਾਂਝਾ ਹੀ ਕੰਮ ਆਪਣਾ।
ਸਾਂਝਾ ਹੀ ਹੈ?
ਹਾਂਜੀ।
ਕਿੰਨੀਆਂ ਵੋਟਾਂ ਨੇ ਘਰ ਦੀਆਂ?
ਕਰਦੀਆਂ ਸਾਡਾ ਗਏ ਆਪਣੇ ਅੱਠ ਹੀ। ਹਾਂਜੀ।
ਕੀ ਲੱਗਦਾ ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਵਾਰ ਜਿਹੜੇ ਲੋਕ ਸਭਾ ਦੇ ਚੋਣਾਂ ਹੋਣ ਜਾ ਰਹੀਆਂ ਨੇ ਤੇ ਅੱਜ ਵੋਟਾਂ ਵਾਲਾ ਦਿਨ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਵਾਰ ਲੋਕੀ ਵੋਟ ਪਾਉਣਗੇ?
ਵੋਟ ਬਸ ਮੁੱਦੇ ਤਾਂ ਚੱਲਦੇ ਪਏ ਨੇ ਸਾਰੇ ਹੀ।
ਨਹੀਂ, ਫਿਰ ਵੀ ਕੋਈ ਮੁੱਦਾ ਤਾਂ ਹੋਣਾ ਹੀ ਹੈ।
ਮੁੱਦਾ ਤਾਂ ਬਸ ਤਕਰੀਬਨ ਨਸ਼ਾ ਨੁਸ਼ਾ ਹੀ ਹੈ, ਨਸ਼ਾ ਮੁਕਤ ਹੋ ਜਾਵੇ ਤਾਂ ਬਹੁਤ ਵਧੀਆ।
ਤੁਹਾਡੇ ਪਿੰਡ ਵਿਕਦਾ ਨਸ਼ਾ?
ਨਹੀਂ, ਆਪਣੇ ਪਿੰਡ ਕੋਈ ਨਸ਼ਾ ਨਹੀਂ ਵਿਕਦਾ ਜੀ ਕਿਸੇ ਪ੍ਰਕਾਰ।
ਕਿੰਨੇ ਕੁ ਪਰਸੈਂਟ ਵੋਟ ਪੋਲ ਹੋ ਗਈ ਪਿੰਡ ਦੀ?
ਵੋਟ ਸਾਰੇ 400, 450 ਲਗਭਗ ਹੋ ਗਈ ਹੈ ਜੀ।
450।
ਹਾਂਜੀ।
ਕੁੱਲ ਵੋਟ ਕਿੰਨੀ ਹੈ?
1100 ਪਲੱਸ ਹੀ ਹੈ ਜੀ। ਹਾਂਜੀ।
ਸੋ ਗੱਲਬਾਤ ਕੀਤੀ ਹੈ, ਆਮ ਆਦਮੀ ਪਾਰਟੀ ਦੇ ਵੀ ਵਰਕਰ ਸੀਗੇ। ਸਰਪੰਚ ਸਾਹਿਬ ਦੇ ਵੱਲੋਂ ਜਿਹੜੇ ਕੀਤੇ ਕੰਮ ਜਿਹੜੇ ਗਿਣਾਏ ਜਾ ਰਹੇ ਨੇ, ਖਾਲਿਆਂ ਦਾ, ਬਿਜਲੀ ਦੀ ਜੇਕਰ ਗੱਲ ਕਰੀਏ ਤਾਂ ਦੂਜੇ ਪਾਸੇ ਭਾਈਚਾਰਕ ਸਾਂਝ ਦਾ ਸਭ ਤੋਂ ਵੱਡੀ ਇਹਨਾਂ ਨੇ ਗੱਲ ਕਹੀ ਹੈ ਕਿ ਕੋਈ ਵੀ ਪਾਰਟੀ ਦਾ ਇੱਥੇ ਜ਼ਿਆਦਾਤਰ ਨਹੀਂ ਕੀਤਾ ਜਾ ਰਿਹਾ, ਕਿਉਂਕਿ ਭਾਈਚਾਰਕ ਸਾਂਝ ਦੇ ਨਾਤੇ ਹੀ ਜਿਹੜਾ ਇਹਨਾਂ ਦੇ ਵੱਲੋਂ ਛਬੀਲ ਲਾਈ ਜਾ ਰਹੀ ਹੈ। ਸੋ ਲਗਾਤਾਰ ਵੋਟ ਜਿਹੜੀ ਪੋਲ ਹੋ ਰਹੀ ਹੈ। ਇੰਨੇ ਦੇ ਨਾਲ ਹੀ Azz News 24 ਤੇ ਮੈਂ ਜਸਵਿੰਦਰ ਬੋਪਰ ਹੈ, ਪਿੰਡ ਸਿਮਰੇਵਾਲਾ।
ਪਾਣੀ ਪਿਆਓ ਜੀ।